Welcome ਜੀ, ਮੌਸਮ ਆ ਗਿਆ ਚੰਗਾ, ਚੰਗਾ ਮੌਸਮ ਆ ਗਿਆ ਤੇ ਸਬਜ਼ੀਆਂ ਮਿਲਣੀਆਂ ਬੰਦ ਹੋ ਜਾਂਦੀਆਂ। ਮਿਲਦੀਆਂ ਪਈਆਂ ਨੇ, ਪਰ ਉਹ ਵਾਲੀ ਗੱਲ ਨਹੀਂ ਹੁੰਦੀ ਜੋ ਸਰਦੀਆਂ ਦੇ ਵਿੱਚ ਸਬਜ਼ੀਆਂ ਵਾਲੀ ਹੁੰਦੀ। ਅੱਜ ਕੱਲ੍ਹ ਦੇ ਮੌਸਮ ਵਿੱਚ, ਬਦਲਦੇ ਮੌਸਮ ਦੇ ਵਿੱਚ ਬਦਲਦੀਆਂ ਸਬਜ਼ੀਆਂ ਬਹੁਤ ਵਧੀਆ ਲੱਗਦੀਆਂ। ਮੈਂ ਅੱਜ ਬਣਾ ਰਹੀ ਹਾਂ ਬਹੁਤ ਹੀ ਕਮਾਲ ਦੀ ਸਬਜ਼ੀ ਆਪਣੀ ਮਾਂ ਦੇ ਸਟਾਈਲ ਨਾਲ। ਜਦੋਂ ਉਹਨਾਂ ਨੂੰ ਕੁਛ ਨਹੀਂ ਸੀ ਲੱਭਦਾ ਹੁੰਦਾ ਤਾਂ ਉਹ ਬਣਾਉਂਦੇ ਹੁੰਦੇ ਸੀ ਇਹ ਸਬਜ਼ੀ। ਛੋਟੇ ਛੋਟੇ ਪਿਆਜ਼ ਲੈ ਲਏ ਨੇ ਤੇ ਇਹਦੇ ਵਿੱਚ ਮੈਂ ਬੜੀ ਸਪੈਸ਼ਲ ਵਾਲੀ ਇਹਦੀ ਫਿਲਿੰਗ ਕਰਾਂਗੀ। ਇਹ ਬਣਾ ਰਹੀ ਹਾਂ ਮੈਂ ਅਚਾਰੀ ਪਿਆਜ਼। ਇਹ ਮੈਂ ਸਾਰੇ ਟਾਈਮ ਦੀ ਬੱਚਤ ਕਰਕੇ ਵੱਢ ਲਏ ਨੇ ਤੇ ਆਪਾਂ ਚੱਲਦੇ ਆ ਅੰਦਰ, ਬਣਾਉਂਦੇ ਆ ਸਬਜ਼ੀ। ਤੇ ਬਣਾਉਂਦੀ ਹੁੰਦੀ ਸੀ, ਇਹ ਜਿਹੜਾ ਮਸਾਲਾ ਹੈ ਨਾ, ਇਹਨੂੰ ਸਣੇ ਇਹਦੇ ਚੋਂ ਗਿਟਕਾਂ ਕੱਢ ਦਿੰਦੀ ਸੀ ਤੇ ਸੋਹਣੇ ਸਾਰੇ ਮਸਾਲੇ ਦੇ ਇਹਨੂੰ ਮੈਸ਼ ਕਰਕੇ ਨਾ ਤੇ ਇਹਨੂੰ ਨਾ ਪਿਆਜ਼ਾਂ ਦੇ ਵਿੱਚ ਭਰ ਕੇ ਤੇ ਤੜਕ ਲੈਂਦੇ ਸੀਗੇ। ਲੇਕਿਨ ਸਾਡੇ ਘਰ ਹੈਗੀ ਹੈ ਥੋੜ੍ਹੀ ਜਿਹੀ ਸਮੱਸਿਆ, ਬਲਜੀਤ ਹੋਰੀਂ ਸਰ੍ਹੋਂ ਦਾ ਤੇਲ ਨਹੀਂ ਖਾ ਸਕਦੇ। ਇਸ ਕਰਕੇ ਮੈਂ ਇਹਨੂੰ ਡਿਫਰੈਂਟ ਤਰੀਕੇ ਨਾਲ ਬਣਾ ਰਹੀ ਹਾਂ। ਤੇ ਇੱਕ ਵੜੀ ਜਿਹੜੀ ਹੈ, ਇਹਨੂੰ ਤੋੜ ਕੇ ਤੇਲ ਦੇ ਵਿੱਚ ਨਾ ਵੜੀਆਂ ਨੂੰ, ਇਹ ਜੀ ਇੱਕ ਬਹੁਤ ਵਧੀਆ ਤਰੀਕਾ ਜੇ। ਮੈਂ ਵੜੀਆਂ ਤੇ ਪਿਆਜ਼ ਤਾਂ ਸਭ ਨੇ ਖਾਧੇ ਹੋਏ ਨੇ, ਮੈਨੂੰ ਪਤਾ ਹੈ, ਲੇਕਿਨ ਇਹ ਡਿਫਰੈਂਟ ਤਰੀਕੇ ਨਾਲ ਬਣਾਵਾਂਗੀ ਤੇ ਤੁਹਾਨੂੰ ਦਿਖਾਨੀ ਆ। ਇਹਨੂੰ ਪਹਿਲਾਂ ਤੁਸੀਂ ਬਰਾਊਨ ਕਰ ਲਓ ਤੇ ਬਰਾਊਨ ਕਰਕੇ ਤੇ ਮੇਰੇ ਕੋਲ ਇੱਧਰ ਹੈਗਾ ਜੇ ਅਚਾਰੀ ਮਸਾਲਾ। ਇਹਦੇ ਵਿੱਚ ਨਾ ਸਾਰੇ ਮਸਾਲੇ ਹੈਗੇ ਜੇ ਸਿਵਾਏ ਮੇਥੀ ਦੇ। ਸੌਂਫ ਵੀ ਹੈ, ਜਵੈਣ ਵੀ ਹੈ, ਨਮਕ ਵੀ, ਮਿਰਚ, ਇਲਾਚੀ, ਦਾਲਚੀਨੀ, ਹਰ ਮਸਾਲਾ ਇਹਦੇ 'ਚ ਹੈਗਾ। ਆਪਾਂ ਇਹ ਮਸਾਲਾ ਤੇ ਵੜੀ ਜਿਹੜੀ ਹੈ ਉਹਨੂੰ ਵੀ ਅਸੀਂ ਕੱਢ ਲਈਏ ਤੇ ਫਿਰ ਤੁਹਾਨੂੰ ਦੱਸਦੀ ਹਾਂ ਕਿੱਦਾਂ ਅਸੀਂ ਕਰਾਂਗੇ। ਤੇ ਇਹਨੂੰ ਅਸੀਂ ਕੱਢ ਲੈਣਾ। ਦੇਖੋ ਜੀ, ਤੁਹਾਡੇ ਕੋਲ ਤਿੰਨ ਆਪਸ਼ਨ ਨੇ। ਇੱਕ ਤਾਂ ਇਹ ਅਚਾਰੀ, ਅਚਾਰ ਜਿਹੜਾ ਮੈਸ਼ ਕਰਕੇ, ਦੂਜਾ ਜੇ ਇਹ ਅਚਾਰੀ ਮਸਾਲਾ, ਤੀਜਾ ਨੇ ਵੜੀਆਂ। ਤੇ ਇਹ ਵੜੀਆਂ ਕੱਲੀਆਂ ਵੀ ਤੁਸੀਂ ਇਹਦੇ ਵਿੱਚ ਥੋੜ੍ਹਾ ਨਮਕ ਮਿਰਚ ਹੋਰ ਲਾ ਕੇ ਇਹਦੇ ਵਿੱਚ ਤੁਸੀਂ ਪਾ ਸਕਦੇ ਹੋ। ਲੇਕਿਨ ਅਸੀਂ ਕੀ ਕਰਨਾ ਵੇ, ਮੈਂ ਅਚਾਰੀ ਮਸਾਲਾ ਤੁਹਾਨੂੰ ਦੱਸਤਾ ਨਹੀਂ ਯੂਜ਼ ਕਰ ਰਹੀ, ਤੇ ਮੈਂ ਇਹ ਵਾਲਾ ਜਿਹੜਾ ਅਚਾਰੀ ਮਸਾਲਾ ਸੁੱਕਾ, ਤੇ ਇਹਦੇ ਵਿੱਚ ਮੈਂ ਵੜੀ ਪਾ ਦਿੱਤੀ ਹੈ ਤੇ ਇਹਨੂੰ ਮਿਕਸ ਕਰਕੇ ਤੇ ਹੁਣ ਪਿਆਜ਼, ਇਹਦੇ ਪਿਆਜ਼ ਦੇ ਵਿੱਚ ਨਾ ਪਿਆਜ਼ ਨੂੰ ਭਰਨਾ ਬੜਾ ਔਖਾ ਹੁੰਦਾ, ਪਰ ਕੋਈ ਔਖਾ ਨਹੀਂ ਹੈ। ਜੇਕਰ ਅਸੀਂ ਥੋੜ੍ਹਾ ਜਿਹਾ ਭਰ ਲਾਂਗੇ, ਥੋੜ੍ਹਾ ਜਿਹਾ ਉੱਪਰੋਂ ਪਾਵਾਂਗੇ। ਇਹਦੇ 'ਚ ਹਲਦੀ ਨਹੀਂ ਹੈਗੀ, ਮੈਂ ਇਹਦੇ 'ਚ ਹਲਦੀ ਪਾ ਲੈਂਦੀ ਹਾਂ। ਗਰਮ ਮਸਾਲਾ ਨਹੀਂ ਪਾ ਰਹੀ ਕਿਉਂਕਿ ਗਰਮ ਮਸਾਲੇ ਤਾਂ ਸਾਰੇ ਆਲਰੇਡੀ ਹੈਗੇ ਨੇ। ਤੇ ਇਹਨੂੰ ਅਸੀਂ ਭਰ ਲੈਣਾ।
ਪਿਆਜ਼ ਭਰੇ ਹੋਏ, ਇਹਨਾਂ ਸਾਰਿਆਂ ਨੂੰ ਅਸੀਂ ਇਸ ਕੜਾਹੀ ਦੇ ਵਿੱਚ ਪਾ ਲੈਣਾ ਹੈ। ਤੇ ਮਾਂ ਸਾਡੀ ਤਾਂ ਖੈਰ ਡੀਪ ਫਰਾਈ ਵੀ ਕਰ ਦਿੰਦੀ ਸੀ, ਪਰ ਮੈਂ ਡੀਪ ਫਰਾਈ ਨਹੀਂ ਕਰ ਰਹੀ। ਮੈਂ ਇਹਨਾਂ ਨੂੰ ਇੱਦਾਂ ਹੀ ਭਰ ਕੇ ਤੇ ਇਹਦੇ ਵਿੱਚ ਬਸ ਇੱਦਾਂ ਟਿਕਾ ਲਓ। ਜੇ ਟੁੱਟ ਵੀ ਜਾਣ ਨਾ ਤੇ ਚਿੰਤਾ ਨਹੀਂ ਕਰੀਦੀ ਹੁੰਦੀ, ਖਾਣੇ ਤੋੜ ਕੇ ਨੇ ਢਿੱਡੇ ਸਾਬਤ ਥੋੜ੍ਹੀ ਜਾਣੇ ਨੇ, ਠੀਕ ਹੈ ਨਾ? ਤੇ ਇਸ ਕਰਕੇ ਉਹ ਨਾ ਚਿੰਤਾ ਕਰੋ। ਤੇ ਇਹਨੂੰ ਹੁਣ, ਓਹੋ, ਇਹ ਮੈਂ ਬੰਦ ਹੀ ਹੁੰਦੀ ਹੈ, ਕਿਉਂਕਿ ਅਸੀਂ ਇਹਨੂੰ ਇੰਝ ਇੰਝ ਕਰਕੇ ਹਿਲਾ ਲਓ। ਮੇਰੇ ਹਿਸਾਬ ਨਾਲ ਅਜੇ ਵੀ ਤੇਲ ਜ਼ਿਆਦਾ ਹੈ, ਇਹਦੇ ਵਿੱਚ ਤੇਲ ਜ਼ਿਆਦਾ ਦੀ ਕੋਈ ਪ੍ਰੋਬਲਮ ਨਹੀਂ ਹੈ, ਆਪਾਂ ਕੱਢ ਲਾਂਗੇ, ਤੇਲ ਨੂੰ ਥੋੜ੍ਹਾ ਕਰ ਲਾਂਗੇ, ਠੀਕ ਹੈ। ਇਹਨੂੰ ਇੱਦਾਂ ਕਰਕੇ ਤੇ ਇਹ ਉੱਪਰ ਜਿਹੜਾ ਨਾ, ਜਾਂ ਤਾਂ ਡੂੰਘੀ ਹੋਵੇ ਕੜਾਹੀ ਤੇ ਮੰਨ ਲਿਆ, ਜੇ ਨਹੀਂ ਹੈਗੀ ਤਾਂ ਬੜਾ ਹੀ ਅੱਛਾ ਤਰੀਕਾ ਇੱਕ ਤੁਹਾਨੂੰ ਦਿਖਾ ਦਿੰਨੀ ਆ ਵੀ ਚਮਚ ਲੈ ਕੇ ਤੇ ਇੱਦਾਂ ਉੱਪਰ ਸਾਰੇ ਇਹਦੇ ਵਿੱਚ ਪਾ ਲਓ। ਤੇ ਹੁਣ ਅਸੀਂ ਇਹਨਾਂ ਨੂੰ ਪਲਟਾ ਦਿੰਦੇ ਹਾਂ, ਠੀਕ ਹੈ ਨਾ? ਇਹ ਜ਼ਿਆਦਾ ਤਾਂ ਪਕਾਣੇ ਹੀ ਨਹੀਂ ਹੁੰਦੇ, ਠੀਕ ਹੈ ਨਾ? ਇਹਨਾਂ ਨੂੰ ਪਲਟਾ ਕੇ ਤੇ ਬਸ ਇਹ ਕੱਚੇ ਪੱਕੇ ਹੀ ਜਿਹੜੇ ਆ ਸਵਾਦ ਲੱਗਦੇ ਆ। ਇਹ ਜੀ ਹੁਣ ਜਿਹੜਾ ਸਾਡੇ ਕੋਲ ਮਸਾਲਾ ਹੈ ਨਾ, ਅਸੀਂ ਕੁਝ ਤਾਂ ਵਿੱਚ ਪਾਇਆ, ਕੁਝ ਪਾ ਦਿੰਦੇ ਹਾਂ ਉੱਪਰ, ਠੀਕ ਹੈ। ਤੇ ਘੀ ਜਿਹੜਾ ਵੀ ਉਹ ਘੱਟ ਕਰਨਾ ਹੈ, ਲੇਕਿਨ ਅਸੀਂ ਬਾਅਦ ਵਿੱਚ ਇਹਨੂੰ ਘੱਟ ਕਰਾਂਗੇ। ਇੱਕ ਵਾਰੀ ਇਹਨੂੰ ਮਸਾਲੇਦਾਰ ਜਿਹੜਾ ਹੈ ਉਹ ਬਣਾ ਲੈਣਾ, ਫਿਰ ਅਸੀਂ ਘੀ ਨੂੰ ਘੱਟ ਕਰਾਂਗੇ। ਇਹਨਾਂ ਨੂੰ ਨਾ ਥੋੜ੍ਹਾ ਖੱਟੇ ਕਰਨ ਵਾਸਤੇ ਅਮਚੂਰ ਪਾ ਲਓ, ਨਿੰਬੂ ਪਾ ਲਓ, ਕੁਛ ਵੀ ਪਾ ਲਓ। ਤੇ ਇਹ ਹੋ ਗਏ ਨੇ ਤਿਆਰ ਸਾਡੇ ਅਚਾਰੀ ਪਿਆਜ਼ ਜੀ। ਉਹੀ ਆਪਣਾ 2 ਟਕੇ ਵਾਲਾ ਤੰਦੂਰ ਤੇ ਉਹੀ 2 ਟਕੇ ਵਾਲੀਆਂ ਰੋਟੀਆਂ। ਆ ਜਾਓ ਬਾਈ। ਲਓ ਜੀ, ਚਾਰ ਰੋਟੀਆਂ ਇਹਦੇ ਵਿੱਚ ਲੱਗਦੀਆਂ ਨੇ ਤੇ ਚਾਰੋਂ ਅਸੀਂ ਲਾਤੀਆਂ, ਦੋ ਹਰੀਆਂ ਤੇ ਦੋ ਚਿੱਟੀਆਂ। ਲਓ ਜੀ, ਹੋ ਰਹੀਆਂ ਰੋਟੀਆਂ ਤਿਆਰ। ਜੀ, ਅਸੀਂ ਤੁਹਾਨੂੰ ਮਿਲਾਂਗੇ ਰੋਜ਼, ਇੱਧਰ ਮੂੰਹ ਕਰ ਲੈ ਭਾਈ, ਕਿੱਥੇ ਜਾਈ ਜਾਨਾ? ਰੋਜ਼ ਫੈਸਟੀਵਲ ਤੇ ਮੈਂ ਤੇ ਬਲਜੀਤ 12 ਵਜੇ ਤੋਂ ਲੈ ਕੇ 2 ਵਜੇ ਤੱਕ ਨੀਅਰ ਰੋਜ਼ ਗਾਰਡਨ ਦਾ ਜਿਹੜਾ ਗੇਟ ਹੈ, ਐਂਟਰੀ ਜਿੱਥੋਂ ਹੁੰਦੀ ਹੈ, ਉਹਦੇ ਨੇੜੇ। ਆਪਾਂ ਕਣਕ ਨਹੀਂ ਨਾ ਖਾਣੀ। ਲਓ ਜੀ, ਪ੍ਰਸ਼ਾਦਾ, ਪ੍ਰਸ਼ਾਦਾ ਜੀ। ਬਿਲਕੁਲ ਜੀ, ਵਾਹਿਗੁਰੂ ਦਾ ਸ਼ੁਕਰ ਕਰਨਾ ਚਾਹੀਦਾ ਹੈ ਕਿ ਅਸੀਂ ਖਾ ਪੀ ਰਹੇ ਹਾਂ। ਤੇ ਬਣਾਈ ਹੈ ਅਸੀਂ ਪਿਆਜ਼ਾਂ ਦੀ।
ਦੇਖੋ ਜੀ, ਸੋਹਣੀ ਬੜੀ ਹੈ ਇਹ ਪਿਆਜ਼ਾਂ ਦੀ ਸਬਜ਼ੀ।
ਇਹ ਸਬਜ਼ੀ ਹੈ ਪਿਆਜ਼ਾਂ ਦੀ, ਜਿਹੜੀ ਕਿ ਅਸੀਂ ਉਦੋਂ ਖਾਂਦੇ ਆ ਜਦੋਂ ਕੋਈ ਚੀਜ਼ ਨਹੀਂ ਲੱਭਦੀ, ਹੈ ਨਾ? ਮਾਂ ਦੀ ਮੇਰੀ ਪਸੰਦ ਦੀ। ਦੁਬਾਰਾ ਅਨਾਉਂਸ ਕਰ ਦਿਓ, ਅਸੀਂ 12 ਵਜੇ ਮਿਲਾਂਗੇ ਤੁਹਾਨੂੰ ਰੋਜ਼ ਫੈਸਟੀਵਲ ਦੇ ਐਂਟਰੀ ਗੇਟ ਦੇ ਨੇੜੇ ਤੇੜੇ, ਮੈਂ ਤੇ ਤੁਹਾਡੇ ਅੰਕਲ। ਲਓ ਜੀ, ਫਿਰ ਤੁਸੀਂ ਖਾਓ ਪਿਆਜ਼।
ਠੀਕ ਹੈ ਜੀ। ਵੈਸੇ ਸਰੋਂ ਦੇ ਤੇਲ 'ਚ ਬਣਦੀ ਹੈ। ਇਹਨੂੰ ਕਹਿੰਦੇ ਨੇ ਅਚਾਰੀ ਪਿਆਜ਼। ਠੀਕ ਹੈ ਜੀ।
ਸ਼ਕਲ ਬੜੀ ਸੋਹਣੀ ਹੈ।
ਸ਼ਕਲ ਤਾਂ ਸੋਹਣੀ ਹੈ ਇਹ।
ਇਹ ਅਚਾਰੀ ਪਿਆਜ਼ ਖਾਵਾਂਗੇ ਅੱਜ।
ਅੱਛਾ ਜੀ, ਲਓ ਫੜੋ ਫਿਰ, ਖਾਓ। ਮੈਂ ਪੁੱਛਣੀ ਆ, ਚਾਹ ਚਾਹੀਦੀ ਹੈ? ਤੁਸੀਂ ਕਹਿਣਾ ਨਹੀਂ, ਦਹੀਂ ਠੀਕ।
ਵਾਹ।
ਚਾਹ ਚਾਹੀਦੀ?
ਨਹੀਂ, ਆਪਾਂ ਦਹੀਂ ਲਾਵਾਂਗੇ।
ਠੀਕ ਹੈ।
ਦੇਖੋ ਜੀ।